ਸਤਿ ਸ਼੍ਰੀ ਅਕਾਲ, ਦਾ ਖਾਲਸ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਜਿੰਦਰ ਕੌਰ ਤੇ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ ਖਾਸ ਖਬਰਾਂ। ਇਸ ਬੁਲੇਟਿਨ ਦੇ ਵਿੱਚ ਹਰ ਰੋਜ਼ ਅਸੀਂ ਤੁਹਾਡੇ ਨਾਲ ਉਹ ਜਾਣਕਾਰੀਆਂ ਤੇ ਖਬਰਾਂ ਸਾਂਝੀਆਂ ਕਰਦੇ ਹਾਂ ਜਿਸ ਦਾ ਤੁਹਾਡੀ ਜ਼ਿੰਦਗੀ ਤੇ ਰੋਜ਼ਾਨਾ ਅਸਰ ਹੁੰਦਾ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬੀਆਂ ਦੀ। ਪੰਜਾਬੀਆਂ ਦਾ ਜੋ ਬਾਹਰ ਜਾਣ ਦਾ ਕਰੇਜ਼ ਹੈ, ਉਹ ਕਿਸੇ ਤੋਂ ਲੁਕਿਆ ਨਹੀਂ ਹੈ ਤੇ ਹੁਣ ਅਜਿਹੇ ਆંકੜੇ ਸਾਹਮਣੇ ਆਏ ਨੇ ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਪੰਜਾਬੀਆਂ ਦਾ ਇਹ ਕਰੇਜ਼ ਹਾਲੇ ਵੀ ਬਰਕਰਾਰ ਹੈ। ਪੰਜਾਬ ਦੇ ਵਿੱਚ ਵਿਦੇਸ਼ ਯਾਤਰਾ ਦਾ ਕਰੇਜ਼ ਅਜੇ ਵੀ ਰੁਕਿਆ ਨਹੀਂ ਹੈ। ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਵਿਦੇਸ਼ ਜਾਣ ਦੀ ਹੋੜ ਅਜੇ ਵੀ ਬਰਕਰਾਰ ਹੈ। ਉੱਤਰ ਭਾਰਤ ਦੇ ਵਿੱਚ ਪਾਸਪੋਰਟ ਬਣਾਉਣ ਦੇ ਵਿੱਚ ਪੰਜਾਬੀ ਸਭ ਤੋਂ ਮੋਹਰੀ ਨੇ। ਇੱਕ ਦਹਾਕੇ ਦੇ ਵਿੱਚ ਪੰਜਾਬ ਦੇ ਨੜਿੰਨਵੇਂ ਲੱਖ ਚੁਤਾਲੀ ਹਜ਼ਾਰ ਲੋਕਾਂ ਨੇ ਪਾਸਪੋਰਟ ਬਣਵਾਏ ਨੇ ਤੇ ਪੰਜਾਬ 'ਚ ਹਰ ਤੀਜੇ ਵਿਅਕਤੀ ਦੇ ਕੋਲ ਪਾਸਪੋਰਟ ਹੈ। ਉੱਥੇ ਹੀ ਜੇਕਰ ਪੰਜਾਬ ਦੀ ਰਾਜਧਾਨੀ ਦੀ ਗੱਲ ਕੀਤੀ ਜਾਏ ਤਾਂ ਚੰਡੀਗੜ੍ਹ ਦੇ ਵਿੱਚ ਦਸ ਸਾਲਾਂ ਦੇ ਅੰਦਰ ਤਿੰਨ ਲੱਖ ਤਰਤਾਲੀ ਹਜ਼ਾਰ ਲੋਕਾਂ ਦੇ ਪਾਸਪੋਰਟ ਬਣੇ ਨੇ। ਹਰਿਆਣਾ ਦੇ ਵਿੱਚ ਪੰਤਾਲੀ ਲੱਖ ਦੋ ਹਜ਼ਾਰ ਲੋਕਾਂ ਨੇ ਪਾਸਪੋਰਟ ਬਣਾਏ ਨੇ, ਜਦੋਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਦਸ ਸਾਲਾਂ 'ਚ ਛੇ ਲੱਖ ਅਠਾਈ ਹਜ਼ਾਰ ਲੋਕਾਂ ਦੇ ਵੱਲੋਂ ਆਪਣੇ ਪਾਸਪੋਰਟ ਬਣਵਾਏ ਗਏ ਨੇ। ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਦਸ ਸਾਲਾਂ 'ਚ ਪੰਜਾਹ ਲੱਖ ਵੀਹ ਹਜ਼ਾਰ ਲੋਕਾਂ ਨੇ ਪਾਸਪੋਰਟ ਬਣਵਾਏ ਨੇ। ਜੇਕਰ ਤੁਸੀਂ ਵੀ ਰੋਜ਼ਾਨਾ ਦੇ ਲੈਣ ਦੇਣ ਦੇ ਲਈ Google Pay, phone Pay, Paytm ਜਾਂ ਫਿਰ ਭੀਮ ਵਰਗੇ U P I apps ਦੇ ਇਸਤੇਮਾਲ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਬੇਹੱਦ ਅਹਿਮ ਖਬਰ ਤੁਹਾਡੇ ਲਈ ਹੈ, ਕਿਉਂਕਿ ਫਰਵਰੀ ਦੋ ਹਜ਼ਾਰ ਛੱਬੀ ਤੋਂ U P I payment system ਦੇ ਵਿੱਚ ਕਈ ਨਵੇਂ ਨਿਯਮ ਹੁਣ ਲਾਗੂ ਹੋ ਗਏ ਨੇ, ਜਿਸ ਨਾਲ ਤੁਹਾਡੇ ਡਿਜੀਟਲ ਲੈਣ ਦੇਣ ਦੇ ਤਰੀਕੇ ਦੇ ਵਿੱਚ ਇੱਕ ਵੱਡਾ ਬਦਲਾਅ ਆਵੇਗਾ। ਇਹਨਾਂ ਬਦਲਾਵਾਂ ਦਾ ਮੁੱਖ ਮਕਸਦ ਪੇਮੈਂਟ ਪ੍ਰਕਿਰਿਆ ਨੂੰ ਤੇਜ਼, ਸੁਰੱਖਿਅਤ ਅਤੇ ਵਧੇਰੇ ਭਰੋਸੇਮੰਦ ਬਣਾਉਣਾ ਹੈ। ਨਵੇਂ ਨਿਯਮਾਂ ਦੇ ਤਹਿਤ ਹੁਣ U P I transaction ਨੂੰ ਵੱਧ ਤੋਂ ਵੱਧ ਦਸ ਸੈਕਿੰਡ ਦੇ ਅੰਦਰ ਪੂਰਾ ਕਰਨਾ ਲਾਜ਼ਮੀ ਹੋਵੇਗਾ। ਪਹਿਲਾਂ ਇਸ ਦੀ ਸਮਾਂ ਸੀਮਾ ਤੀਹ ਸੈਕਿੰਡ ਤੱਕ ਸੀ, ਜਿਸ ਕਾਰਨ ਕਈ ਵਾਰ ਪੇਮੈਂਟ ਵਿਚਾਲੇ ਹੀ ਅਟਕ ਜਾਂਦੀ ਸੀ ਤੇ ਹੁਣ A P I system ਦੇ ਤੇਜ਼ ਹੋਣ ਦੇ ਨਾਲ ਭੀੜ ਭੜੱਕੇ ਵਾਲੇ ਸਮੇਂ ਦੇ ਵਿੱਚ ਵੀ ਪੇਮੈਂਟ ਬਿਨਾਂ ਕਿਸੇ ਰੁਕਾਵਟ ਦੇ ਪੂਰੀ ਹੋਵੇਗੀ, ਜਿਸ ਦਾ ਫਾਇਦਾ ਗਾਹਕਾਂ ਨੂੰ ਅਤੇ ਦੁਕਾਨਦਾਰਾਂ ਦੋਵਾਂ ਨੂੰ ਮਿਲੇਗਾ। ਨਵੇਂ ਫਰੇਮਵਰਕ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਖਾਸ ਤੌਰ ਤੇ ਵੱਡੀ ਰਕਮ ਦੇ ਲੈਣ ਦੇਣ ਦੇ ਲਈ ਵਾਧੂ ਵੈਰੀਫਿਕੇਸ਼ਨ ਸਟੈਪ ਲਾਗੂ ਕੀਤੇ ਗਏ ਨੇ। ਪੈਸੇ ਟ੍ਰਾਂਸਫਰ ਕਰਨ ਤੋਂ ਪਹਿਲਾਂ ਮੋਬਾਈਲ ਤੇ ਇੱਕ ਸਪਸ਼ਟ ਕਨਫਰਮੇਸ਼ਨ ਸਕਰੀਨ ਦਿਖਾਈ ਦੇਵੇਗੀ, ਤਾਂ ਜੋ ਗਲਤੀ ਦੇ ਨਾਲ ਕਿਸੇ ਹੋਰ ਨੂੰ ਪੈਸੇ ਜਾਣ ਦਾ ਖਤਰਾ ਘਟ ਸਕੇ।
ਇਸ ਤੋਂ ਇਲਾਵਾ ਆਟੋ ਡੈਬਿਟ ਅਤੇ ਸਬਸਕ੍ਰਿਪਸ਼ਨ ਪੇਮੈਂਟ ਨੂੰ ਮੈਨੇਜ ਜਾਂ ਫਿਰ ਕੈਂਸਲ ਕਰਨਾ ਹੁਣ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਆਸਾਨ ਹੋ ਜਾਏਗਾ। ਇਸ ਦੇ ਨਾਲ ਹੀ ਜਿਹੜੀਆਂ U P I I D ਲੰਬੇ ਸਮੇਂ ਤੋਂ ਇਸਤੇਮਾਲ ਨਹੀਂ ਹੋ ਰਹੀਆਂ ਨੇ, ਉਹਨਾਂ ਨੂੰ ਅਸਥਾਈ ਤੌਰ ਤੇ ਸੀਮਤ ਕਰ ਦਿੱਤਾ ਜਾਏਗਾ ਤੇ ਮੁੜ ਚਾਲੂ ਕਰਨ ਦੇ ਲਈ ਰੀਵੈਰੀਫਿਕੇਸ਼ਨ ਜ਼ਰੂਰੀ ਹੋਏਗੀ। ਪੈਸੇ ਮੰਗਣ ਵਾਲੇ ਨੋਟੀਫਿਕੇਸ਼ਨ ਦੀ ਗਿਣਤੀ ਤੇ ਵੀ ਹੁਣ ਸੀਮਾ ਲਗਾਈ ਗਈ ਹੈ, ਤਾਂ ਜੋ ਯੂਜ਼ਰਸ ਨੂੰ ਫਾਲਤੂ ਮੈਸੇਜਾਂ ਅਤੇ ਫਰਾਡ ਤੋਂ ਬਚਾਇਆ ਜਾ ਸਕੇ। ਤੇ ਇਹਨਾਂ ਨਵੇਂ ਸੁਧਾਰਾਂ ਦੇ ਨਾਲ ਡਿਜੀਟਲ ਪੇਮੈਂਟ ਦਾ ਟ੍ਰੈਫਿਕ ਵਧਣ ਦੇ ਬਾਵਜੂਦ ਟ੍ਰਾਂਜੈਕਸ਼ਨ ਫੇਲ ਹੋਣ ਦੀ ਸਮੱਸਿਆ ਕਾਫੀ ਹੱਦ ਤੱਕ ਘਟ ਜਾਏਗੀ। ਚੀਨ ਨੇ ਇੱਕ ਹੋਰ ਕਮਾਲ ਕਰਕੇ ਪੂਰੀ ਦੁਨੀਆ ਨੂੰ ਚੌਂਕਾ ਦਿੱਤਾ ਹੈ। ਚੀਨ ਨੇ ਅਠਾਈ ਕਿਲੋਮੀਟਰ ਦਾ ਸਮੁੰਦਰੀ ਕੋਰੀਡੋਰ ਬਣਾਇਆ ਹੈ, ਜਿਸ ਦੇ ਨਾਲ ਦੋ ਘੰਟੇ ਦੀ ਦੂਰੀ ਹੁਣ ਵੀਹ ਮਿੰਟਾਂ ਦੇ ਵਿੱਚ ਮਹਿਜ਼ ਤੈਅ ਹੋਵੇਗੀ। ਚੀਨ ਨੇ ਸ਼ੈਨਜ਼ੈਨ ਜੋਂਗਸ਼ਾਨ ਲਿੰਕ ਦਾ ਉਦਘਾਟਨ ਕੀਤਾ ਹੈ। ਇਹ ਅਠਾਈ ਕਿਲੋਮੀਟਰ ਲੰਬਾ ਇੱਕ ਬਹੁਤ ਹੀ ਸ਼ਾਨਦਾਰ ਸਮੁੰਦਰੀ ਕੋਰੀਡੋਰ ਹੈ, ਜਿਸ ਦੇ ਵਿੱਚ ਸਮੁੰਦਰ ਦੇ ਪਾਣੀ ਦੇ ਅੰਦਰ ਛੇ ਦਸ਼ਮਲਵ ਅੱਠ ਕਿਲੋਮੀਟਰ ਲੰਬੀ ਇੱਕ ਸੁਰੰਗ ਵੀ ਸ਼ਾਮਿਲ ਹੈ। ਇੰਜੀਨੀਅਰਿੰਗ ਦੀ ਬੇਮਿਸਾਲ ਮਿਸਾਲ ਪੇਸ਼ ਕਰਦਾ ਇਹ ਸੀ ਲਿੰਕ ਦੋ ਸ਼ਹਿਰਾਂ ਦੇ ਵਿਚਕਾਰ ਸਫ਼ਰ ਦੇ ਸਮੇਂ ਨੂੰ ਲਗਭਗ ਦੋ ਘੰਟੇ ਤੋਂ ਘਟਾ ਕੇ ਸਿਰਫ ਵੀਹ ਮਿੰਟ ਕਰ ਦਿੰਦਾ ਹੈ, ਜਿਸ ਨਾਲ ਗ੍ਰੇਟਰ ਬੇ ਏਰੀਆ ਦੇ ਵਿੱਚ ਕਨੈਕਟੀਵਿਟੀ ਬਿਹਤਰ ਹੋਵੇਗੀ। ਤੇ ਇਸ ਦੀ ਖਾਸ ਗੱਲ ਇਹ ਹੈ ਕਿ ਇਸ ਕੋਰੀਡੋਰ ਦੇ ਵਿੱਚ ਪਹਿਲਾਂ ਤੋਂ ਤਿਆਰ ਸੁਰੰਗ ਸੈਕਸ਼ਨ ਅਤੇ ਐਡਵਾਂਸ ਵੈਂਟੀਲੇਸ਼ਨ ਸਿਸਟਮ ਲਗਾਇਆ ਗਿਆ ਹੈ। ਤੂਫਾਨਾਂ ਤੇ ਤੇਜ਼ ਲਹਿਰਾਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਕੀਤਾ ਗਿਆ ਇਹ ਲਿੰਕ ਇਨਫਰਾਸਟ੍ਰਕਚਰ ਇਨੋਵੇਸ਼ਨ ਦੇ ਲਈ ਨਵੇਂ ਮਿਆਰ ਕਾਇਮ ਕਰਦਾ ਹੈ। ਉੱਪਰੋਂ ਵੇਖਣ ਤੇ ਇਹ ਲਿੰਕ ਪਾਣੀ ਦੇ ਉੱਪਰ ਉੱਡਦੇ ਹੋਏ ਕਿਸੇ ਵਿਸ਼ਾਲ ਪੰਛੀ ਜਾਂ ਫਿਰ ਸਮੁੰਦਰ ਦੇ ਉੱਪਰ ਉੱਡਦੀ ਪਤੰਗ ਵਰਗਾ ਦਿਖਾਈ ਦਿੰਦਾ ਹੈ। ਤੇ ਇਸ ਲਿੰਕ ਤੇ ਸੁਰੱਖਿਅਤ ਸਫ਼ਰ ਦੇ ਲਈ ਟ੍ਰੈਫਿਕ ਮੈਨੇਜਮੈਂਟ ਨੂੰ ਬਿਹਤਰ ਬਣਾਇਆ ਗਿਆ ਹੈ, ਜਿਸ ਲਈ ਬਿਗ ਡੇਟਾ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਸਮੇਤ ਕਈ ਆਧੁਨਿਕ ਤਕਨੀਕਾਂ ਦੀ ਵਰਤੋਂ ਵੀ ਕੀਤੀ ਗਈ ਹੈ। ਇਸ ਤੋਂ ਇਲਾਵਾ ਸਮੁੰਦਰ ਦੇ ਹੇਠਾਂ ਬਣੀ ਸੁਰੰਗ ਦੀ ਰੋਜ਼ਾਨਾ ਜਾਂਚ ਦੇ ਲਈ ਇੰਟੈਲੀਜੈਂਟ ਰੋਬੋਟਾਂ ਦੀ ਮਦਦ ਵੀ ਲਈ ਜਾਂਦੀ ਹੈ। ਨਿਊਜ਼ੀਲੈਂਡ ਨੇ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਛੱਬੀ ਦੀ ਆਪਣੀ ਮੁਹਿੰਮ ਦੀ ਸ਼ਾਨਦਾਰ ਸ਼ੁਰੂਆਤ ਜਿੱਤ ਦੇ ਨਾਲ ਕੀਤੀ ਹੈ। ਟੀਮ ਨੇ ਗਰੁੱਪ ਡੀ ਦੇ ਪਹਿਲੇ ਮੈਚ ਦੇ ਵਿੱਚ ਅਫਗਾਨਿਸਤਾਨ ਨੂੰ ਪੰਜ ਵਿਕਟਾਂ ਦੇ ਨਾਲ ਹਰਾਇਆ। ਅਫਗਾਨਿਸਤਾਨ ਨੇ ਚੇਨਈ ਦੇ ਚੇਪੌਕ ਸਟੇਡੀਅਮ ਦੇ ਵਿੱਚ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਵੀਹ ਓਵਰਾਂ ਦੇ ਵਿੱਚ ਛੇ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਬਿਆਸੀ ਦੌੜਾਂ ਬਣਾਈਆਂ। ਜਵਾਬ ਦੇ ਵਿੱਚ ਨਿਊਜ਼ੀਲੈਂਡ ਨੇ ਸਤਾਰਾਂ ਦਸ਼ਮਲਵ ਪੰਜ ਓਵਰਾਂ ਦੇ ਵਿੱਚ ਹੀ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਤਿਰਾਸੀ ਦੌੜਾਂ ਦਾ ਟੀਚਾ ਪ੍ਰਾਪਤ ਕਰ ਲਿਆ। ਇਹ ਟੀ ਟਵੰਟੀ ਵਿਸ਼ਵ ਕੱਪ ਦੇ ਇਤਿਹਾਸ ਦੇ ਵਿੱਚ ਨਿਊਜ਼ੀਲੈਂਡ ਦਾ ਸਭ ਤੋਂ ਵੱਡਾ ਟੀਚਾ ਸੀ। ਇਸ ਤੋਂ ਪਹਿਲਾਂ ਕੀਵੀਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਅਬੂ ਧਾਬੀ 'ਚ ਇੰਗਲੈਂਡ ਖਿਲਾਫ ਇੱਕ ਸੌ ਸਤਾਹਠ ਦੌੜਾਂ ਦਾ ਟੀਚਾ ਸਫਲਤਾਪੂਰਵਕ ਪ੍ਰਾਪਤ ਕੀਤਾ ਸੀ। ਟੀਮ ਦੇ ਲਈ ਓਪਨਰ ਟਿਮ ਸੀਫਰਟ ਨੇ ਅਰਧ ਸੈਂਕੜਾ ਲਗਾਇਆ, ਪੈਂਹਠ ਦੌੜਾਂ ਉਹਨਾਂ ਵੱਲੋਂ ਬਣਾਈਆਂ ਗਈਆਂ ਤੇ ਮੁਜੀਬ ਉਰ ਰਹਿਮਾਨ ਨੇ ਅਫਗਾਨਿਸਤਾਨ ਦੇ ਲਈ ਸਭ ਤੋਂ ਵੱਧ ਵਿਕਟਾਂ ਹਾਸਲ ਕੀਤੀਆਂ ਨੇ, ਦੋ ਵਿਕਟਾਂ ਉਹਨਾਂ ਵੱਲੋਂ ਲਈਆਂ ਗਈਆਂ। ਰਾਸ਼ਿਦ ਖਾਨ, ਮੁਹੰਮਦ ਨਬੀ ਅਤੇ ਅਜ਼ਮਤੁੱਲਾ ਉਮਰਜ਼ਈ ਨੇ ਇੱਕ ਇੱਕ ਵਿਕਟ ਹਾਸਲ ਕੀਤੀ ਹੈ। ਕੇਂਦਰ ਸਰਕਾਰ ਨੇ ਪੀਜੀਆਈ ਚੰਡੀਗੜ੍ਹ ਵਿਖੇ ਸਥਾਪਿਤ ਵਿਗਿਆਨਕ ਸਹਾਇਤਾ ਸਮੂਹ ਦੁਆਰਾ ਇੱਕ ਵਿਲੱਖਣ ਪਹਿਲਕਦਮੀ ਦੀ ਸ਼ਲਾਘਾ ਕੀਤੀ ਹੈ। ਪੀਜੀਆਈ ਨੇ ਤੰਬਾਕੂ ਟੈਸਟਿੰਗ ਲੈਬਾਂ ਦੇ ਲਈ ਗੁੱਡ ਲੈਬੋਰੇਟਰੀ ਪ੍ਰੈਕਟਿਸ ਉੱਤੇ ਇੱਕ ਸਰਟੀਫਿਕੇਟ ਕੋਰਸ ਸ਼ੁਰੂ ਕੀਤਾ ਹੈ। ਇਹ ਦੁਨੀਆ ਦਾ ਪਹਿਲਾ ਅਜਿਹਾ ਕੋਰਸ ਦੱਸਿਆ ਗਿਆ ਹੈ ਜੋ ਵਿਸ਼ੇਸ਼ ਤੌਰ ਤੇ ਤੰਬਾਕੂ ਟੈਸਟਿੰਗ ਲੈਬਾਂ ਦੇ ਲਈ ਤਿਆਰ ਕੀਤਾ ਗਿਆ ਹੈ। ਸਿਹਤ ਮੰਤਰਾਲੇ ਦੇ ਅਧਿਕਾਰੀ ਨੇ ਕਿਹਾ ਕਿ ਇਹ ਕੋਰਸ ਤੰਬਾਕੂ ਟੈਸਟਿੰਗ ਲੈਬ ਵਰਕਰਾਂ ਨੂੰ ਸਹੀ ਟੈਸਟਿੰਗ ਦੇ ਵਿੱਚ ਸਿਖਲਾਈ ਦੇਵੇਗਾ ਅਤੇ ਇਹ ਤੰਬਾਕੂ ਨੀਤੀ ਬਣਾਉਣ ਦੇ ਲਈ ਸਹੀ ਅਤੇ ਭਰੋਸੇਮੰਦ ਜਾਣਕਾਰੀ ਵੀ ਪ੍ਰਦਾਨ ਕਰੇਗਾ। ਪੀਜੀਆਈ ਦੀ ਪ੍ਰੋਫੈਸਰ ਅਤੇ ਐਸਐਸਜੀ ਦੇ ਕੋਆਰਡੀਨੇਟਰ ਨੇ ਇਹ ਵੀ ਦੱਸਿਆ ਕਿ ਇਸ ਕੋਰਸ ਦੇ ਲਈ ਨਿਯਮ ਅਤੇ ਦਿਸ਼ਾ ਨਿਰਦੇਸ਼ ਦੇਸ਼ ਦੇ ਪ੍ਰਮੁੱਖ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਵਿਕਸਿਤ ਕੀਤੇ ਗਏ ਨੇ। ਇਹ ਤੰਬਾਕੂ ਉਤਪਾਦਾਂ ਦੇ ਵਿੱਚ ਨੁਕਸਾਨਦੇਹ ਪਦਾਰਥਾਂ ਦੀ ਸਹੀ ਜਾਂਚ ਨੂੰ ਸਮਰੱਥ ਬਣਾਏਗਾ ਤੇ ਇਹ ਕੋਰਸ ਦੇਸ਼ ਦੀਆਂ ਚਾਰ ਮੌਜੂਦਾ ਰਾਸ਼ਟਰੀ ਤੰਬਾਕੂ ਟੈਸਟਿੰਗ ਲੈਬਾਂ ਨੂੰ ਮਜ਼ਬੂਤ ਕਰੇਗਾ ਤੇ ਹੋਰ ਲੈਬਾਂ ਨੂੰ ਹੋਰ ਵਿਕਸਿਤ ਵੀ ਕਰੇਗਾ। ਇਹ ਕੋਰਸ ਸਮੂਹ ਚਰਚਾਵਾਂ ਅਤੇ ਉਦਾਹਰਨਾਂ ਦੇ ਰਾਹੀਂ ਸਰਲ ਸਰਲ ਭਾਸ਼ਾ ਦੇ ਵਿੱਚ ਪੜ੍ਹਾਇਆ ਜਾਏਗਾ, ਜਿਸ ਨਾਲ ਲੈਬ ਵਰਕਰਾਂ ਨੂੰ ਸਿੱਧਾ ਲਾਭ ਮਿਲੇਗਾ। ਦੇਸ਼ ਦੇ ਵਿੱਚ ਔਰਤਾਂ ਦੀ ਸਿਹਤ ਲਈ ਕੈਂਸਰ ਦਾ ਸੰਕਟ ਹੁਣ ਹੋਰ ਡੂੰਘਾ ਹੁੰਦਾ ਜਾ ਰਿਹਾ ਹੈ। ਸਿਹਤ ਰਾਜ ਮੰਤਰੀ ਨੇ ਰਾਜ ਸਭਾ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਪੱਚੀ ਦੇ ਵਿਚਕਾਰ ਛਾਤੀ ਦੇ ਕੈਂਸਰ ਦੇ ਨਵੇਂ ਮਾਮਲਿਆਂ ਅਤੇ ਮੌਤਾਂ ਦੇ ਵਿੱਚ ਲਗਭਗ ਤੇਰਾਂ ਫੀਸਦ ਦਾ ਮਹੱਤਵਪੂਰਨ ਵਾਧਾ ਦਰਜ ਕੀਤਾ ਗਿਆ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਛਾਤੀ ਦੇ ਕੈਂਸਰ ਦੇ ਨਵੇਂ ਮਾਮਲਿਆਂ ਦੀ ਅਨੁਮਾਨਿਤ ਗਿਣਤੀ ਦੋ ਲੱਖ ਚਾਲੀ ਹਜ਼ਾਰ ਤੋਂ ਵੱਧ ਹੋਣ ਦਾ ਅਨੁਮਾਨ ਹੈ, ਜੋ ਸਿਹਤ ਪ੍ਰਣਾਲੀ ਦੇ ਲਈ ਇੱਕ ਵੱਡੀ ਚੁਣੌਤੀ ਹੈ।
ਅੰਡਕੋਸ਼ ਕੈਂਸਰ ਸਭ ਤੋਂ ਖਤਰਨਾਕ ਸਾਬਿਤ ਹੋ ਰਿਹਾ ਹੈ, ਜਿਸ ਦੀ ਮੌਤ ਦਰ ਲਗਭਗ ਇਕਾਹਠ ਫੀਸਦ ਹੈ। ਸਰਵਾਈਕਲ ਕੈਂਸਰ ਦੇ ਲਈ ਮੌਤ ਦਰ ਚੁਰੰਜਾ ਫੀਸਦ ਹੈ ਅਤੇ ਛਾਤੀ ਦੇ ਕੈਂਸਰ ਦੇ ਲਈ ਤਰਤਾਲੀ ਫੀਸਦ ਹੈ। ਉੱਤਰ ਪ੍ਰਦੇਸ਼, ਮਹਾਰਾਸ਼ਟਰ, ਮੱਧ ਪ੍ਰਦੇਸ਼, ਬੰਗਾਲ ਅਤੇ ਰਾਜਸਥਾਨ ਦੇ ਵਿੱਚ ਕੈਂਸਰ ਦੇ ਕੇਸਾਂ ਦੀ ਸਭ ਤੋਂ ਵੱਧ ਗਿਣਤੀ ਹੈ। ਇਸ ਦੌਰਾਨ ਬਿਹਾਰ ਅਤੇ ਛੱਤੀਸਗੜ੍ਹ ਦੇ ਵਿੱਚ ਸਭ ਤੋਂ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ ਤੇ ਨਵੇਂ ਮਾਮਲਿਆਂ ਦੇ ਵਿੱਚ ਲਗਭਗ ਇੱਕੀ ਤੋਂ ਬਾਈ ਫੀਸਦ ਅਤੇ ਮੌਤਾਂ ਦੇ ਵਿੱਚ ਲਗਭਗ ਵੀਹ ਫੀਸਦ ਵਾਧਾ ਦਰਜ ਕੀਤਾ ਗਿਆ ਹੈ। ਕੇਂਦਰੀ ਮੰਤਰੀ ਨੇ ਕਿਹਾ ਕਿ ਸਰਕਾਰ ਤੀਹ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਦੀ ਲਾਜ਼ਮੀ ਜਾਂਚ ਤੇ ਜ਼ੋਰ ਦੇ ਰਹੀ ਹੈ, ਤਾਂ ਜੋ ਬਿਮਾਰੀ ਦਾ ਜਲਦੀ ਪਤਾ ਲਗਾਇਆ ਜਾ ਸਕੇ। ਫਿਲਹਾਲ ਅੱਜ ਦੀਆਂ ਖਾਸ ਖਬਰਾਂ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਦਾ ਖਾਲਸ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਜਿੰਦਰ ਕੌਰ ਤੇ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ ਖਾਸ ਖਬਰਾਂ। ਇਸ ਬੁਲੇਟਿਨ ਦੇ ਵਿੱਚ ਹਰ ਰੋਜ਼ ਅਸੀਂ ਤੁਹਾਡੇ ਨਾਲ ਉਹ ਜਾਣਕਾਰੀਆਂ ਤੇ ਖਬਰਾਂ ਸਾਂਝੀਆਂ ਕਰਦੇ ਹਾਂ ਜਿਸ ਦਾ ਤੁਹਾਡੀ ਜ਼ਿੰਦਗੀ ਤੇ ਰੋਜ਼ਾਨਾ ਅਸਰ ਹੁੰਦਾ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬੀਆਂ ਦੀ। ਪੰਜਾਬੀਆਂ ਦਾ ਜੋ ਬਾਹਰ ਜਾਣ ਦਾ ਕਰੇਜ਼ ਹੈ, ਉਹ ਕਿਸੇ ਤੋਂ ਲੁਕਿਆ ਨਹੀਂ ਹੈ ਤੇ ਹੁਣ ਅਜਿਹੇ ਆંકੜੇ ਸਾਹਮਣੇ ਆਏ ਨੇ ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਪੰਜਾਬੀਆਂ ਦਾ ਇਹ ਕਰੇਜ਼ ਹਾਲੇ ਵੀ ਬਰਕਰਾਰ ਹੈ। ਪੰਜਾਬ ਦੇ ਵਿੱਚ ਵਿਦੇਸ਼ ਯਾਤਰਾ ਦਾ ਕਰੇਜ਼ ਅਜੇ ਵੀ ਰੁਕਿਆ ਨਹੀਂ ਹੈ। ਪੰਜਾਬੀਆਂ ਦੇ ਵਿੱਚ ਸਭ ਤੋਂ ਵੱਧ ਵਿਦੇਸ਼ ਜਾਣ ਦੀ ਹੋੜ ਅਜੇ ਵੀ ਬਰਕਰਾਰ ਹੈ। ਉੱਤਰ ਭਾਰਤ ਦੇ ਵਿੱਚ ਪਾਸਪੋਰਟ ਬਣਾਉਣ ਦੇ ਵਿੱਚ ਪੰਜਾਬੀ ਸਭ ਤੋਂ ਮੋਹਰੀ ਨੇ। ਇੱਕ ਦਹਾਕੇ ਦੇ ਵਿੱਚ ਪੰਜਾਬ ਦੇ ਨੜਿੰਨਵੇਂ ਲੱਖ ਚੁਤਾਲੀ ਹਜ਼ਾਰ ਲੋਕਾਂ ਨੇ ਪਾਸਪੋਰਟ ਬਣਵਾਏ ਨੇ ਤੇ ਪੰਜਾਬ 'ਚ ਹਰ ਤੀਜੇ ਵਿਅਕਤੀ ਦੇ ਕੋਲ ਪਾਸਪੋਰਟ ਹੈ। ਉੱਥੇ ਹੀ ਜੇਕਰ ਪੰਜਾਬ ਦੀ ਰਾਜਧਾਨੀ ਦੀ ਗੱਲ ਕੀਤੀ ਜਾਏ ਤਾਂ ਚੰਡੀਗੜ੍ਹ ਦੇ ਵਿੱਚ ਦਸ ਸਾਲਾਂ ਦੇ ਅੰਦਰ ਤਿੰਨ ਲੱਖ ਤਰਤਾਲੀ ਹਜ਼ਾਰ ਲੋਕਾਂ ਦੇ ਪਾਸਪੋਰਟ ਬਣੇ ਨੇ। ਹਰਿਆਣਾ ਦੇ ਵਿੱਚ ਪੰਤਾਲੀ ਲੱਖ ਦੋ ਹਜ਼ਾਰ ਲੋਕਾਂ ਨੇ ਪਾਸਪੋਰਟ ਬਣਾਏ ਨੇ, ਜਦੋਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਦਸ ਸਾਲਾਂ 'ਚ ਛੇ ਲੱਖ ਅਠਾਈ ਹਜ਼ਾਰ ਲੋਕਾਂ ਦੇ ਵੱਲੋਂ ਆਪਣੇ ਪਾਸਪੋਰਟ ਬਣਵਾਏ ਗਏ ਨੇ। ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਦਸ ਸਾਲਾਂ 'ਚ ਪੰਜਾਹ ਲੱਖ ਵੀਹ ਹਜ਼ਾਰ ਲੋਕਾਂ ਨੇ ਪਾਸਪੋਰਟ ਬਣਵਾਏ ਨੇ। ਜੇਕਰ ਤੁਸੀਂ ਵੀ ਰੋਜ਼ਾਨਾ ਦੇ ਲੈਣ ਦੇਣ ਦੇ ਲਈ Google Pay, phone ਪੇ, Paytm ਜਾਂ ਫਿਰ ਭੀਮ ਵਰਗੇ U P I apps ਦੇ ਇਸਤੇਮਾਲ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਬੇਹੱਦ ਅਹਿਮ ਖਬਰ ਤੁਹਾਡੇ ਲਈ ਹੈ, ਕਿਉਂਕਿ ਫਰਵਰੀ ਦੋ ਹਜ਼ਾਰ ਛੱਬੀ ਤੋਂ U P I payment system ਦੇ ਵਿੱਚ ਕਈ ਨਵੇਂ ਨਿਯਮ ਹੁਣ ਲਾਗੂ ਹੋ ਗਏ ਨੇ, ਜਿਸ ਨਾਲ ਤੁਹਾਡੇ ਡਿਜੀਟਲ ਲੈਣ ਦੇਣ ਦੇ ਤਰੀਕੇ ਦੇ ਵਿੱਚ ਇੱਕ ਵੱਡਾ ਬਦਲਾਅ ਆਵੇਗਾ। ਇਹਨਾਂ ਬਦਲਾਵਾਂ ਦਾ ਮੁੱਖ ਮਕਸਦ ਪੇਮੈਂਟ ਪ੍ਰਕਿਰਿਆ ਨੂੰ ਤੇਜ਼, ਸੁਰੱਖਿਅਤ ਅਤੇ ਵਧੇਰੇ ਭਰੋਸੇਮੰਦ ਬਣਾਉਣਾ ਹੈ।
ਨਵੇਂ ਨਿਯਮਾਂ ਦੇ ਤਹਿਤ ਹੁਣ U P I transaction ਨੂੰ ਵੱਧ ਤੋਂ ਵੱਧ ਦਸ ਸੈਕਿੰਡ ਦੇ ਅੰਦਰ ਪੂਰਾ ਕਰਨਾ ਲਾਜ਼ਮੀ ਹੋਵੇਗਾ। ਪਹਿਲਾਂ ਇਸ ਦੀ ਸਮਾਂ ਸੀਮਾ ਤੀਹ ਸੈਕਿੰਡ ਤੱਕ ਸੀ, ਜਿਸ ਕਾਰਨ ਕਈ ਵਾਰ ਪੇਮੈਂਟ ਵਿਚਾਲੇ ਹੀ ਅਟਕ ਜਾਂਦੀ ਸੀ, ਤੇ ਹੁਣ A P I system ਦੇ ਤੇਜ਼ ਹੋਣ ਦੇ ਨਾਲ ਭੀੜ ਭੜੱਕੇ ਵਾਲੇ ਸਮੇਂ ਦੇ ਵਿੱਚ ਵੀ ਪੇਮੈਂਟ ਬਿਨਾਂ ਕਿਸੇ ਰੁਕਾਵਟ ਦੇ ਪੂਰੀ ਹੋਵੇਗੀ, ਜਿਸ ਦਾ ਫਾਇਦਾ ਗਾਹਕਾਂ ਨੂੰ ਅਤੇ ਦੁਕਾਨਦਾਰਾਂ ਦੋਵਾਂ ਨੂੰ ਮਿਲੇਗਾ। ਨਵੇਂ ਫਰੇਮਵਰਕ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਖਾਸ ਤੌਰ ਤੇ ਵੱਡੀ ਰਕਮ ਦੇ ਲੈਣ ਦੇਣ ਦੇ ਲਈ ਵਾਧੂ ਵੈਰੀਫਿਕੇਸ਼ਨ ਸਟੈਪ ਲਾਗੂ ਕੀਤੇ ਗਏ ਨੇ। ਪੈਸੇ ਟ੍ਰਾਂਸਫਰ ਕਰਨ ਤੋਂ ਪਹਿਲਾਂ ਮੋਬਾਈਲ ਤੇ ਇੱਕ ਸਪਸ਼ਟ ਕਨਫਰਮੇਸ਼ਨ ਸਕਰੀਨ ਦਿਖਾਈ ਦੇਵੇਗੀ, ਤਾਂ ਜੋ ਗਲਤੀ ਦੇ ਨਾਲ ਕਿਸੇ ਹੋਰ ਨੂੰ ਪੈਸੇ ਜਾਣ ਦਾ ਖਤਰਾ ਘਟ ਸਕੇ। ਇਸ ਤੋਂ ਇਲਾਵਾ ਆਟੋ ਡੈਬਿਟ ਅਤੇ ਸਬਸਕ੍ਰਿਪਸ਼ਨ ਪੇਮੈਂਟ ਨੂੰ ਮੈਨੇਜ ਜਾਂ ਫਿਰ ਕੈਂਸਲ ਕਰਨਾ ਹੁਣ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਆਸਾਨ ਹੋ ਜਾਏਗਾ। ਇਸ ਦੇ ਨਾਲ ਹੀ ਜਿਹੜੀਆਂ U P I I D ਲੰਬੇ ਸਮੇਂ ਤੋਂ ਇਸਤੇਮਾਲ ਨਹੀਂ ਹੋ ਰਹੀਆਂ ਨੇ, ਉਹਨਾਂ ਨੂੰ ਅਸਥਾਈ ਤੌਰ ਤੇ ਸੀਮਤ ਕਰ ਦਿੱਤਾ ਜਾਏਗਾ ਤੇ ਮੁੜ ਚਾਲੂ ਕਰਨ ਦੇ ਲਈ ਰੀ-ਵੈਰੀਫਿਕੇਸ਼ਨ ਜ਼ਰੂਰੀ ਹੋਏਗੀ। ਪੈਸੇ ਮੰਗਣ ਵਾਲੇ ਨੋਟੀਫਿਕੇਸ਼ਨ ਦੀ ਗਿਣਤੀ ਤੇ ਵੀ ਹੁਣ ਸੀਮਾ ਲਗਾਈ ਗਈ ਹੈ, ਤਾਂ ਜੋ ਯੂਜ਼ਰਸ ਨੂੰ ਫਾਲਤੂ ਮੈਸੇਜਾਂ ਅਤੇ ਫਰਾਡ ਤੋਂ ਬਚਾਇਆ ਜਾ ਸਕੇ। ਤੇ ਇਹਨਾਂ ਨਵੇਂ ਸੁਧਾਰਾਂ ਦੇ ਨਾਲ ਡਿਜੀਟਲ ਪੇਮੈਂਟ ਦਾ ਟ੍ਰੈਫਿਕ ਵਧਣ ਦੇ ਬਾਵਜੂਦ ਟ੍ਰਾਂਜੈਕਸ਼ਨ ਫੇਲ ਹੋਣ ਦੀ ਸਮੱਸਿਆ ਕਾਫੀ ਹੱਦ ਤੱਕ ਘਟ ਜਾਏਗੀ। ਚੀਨ ਨੇ ਇੱਕ ਹੋਰ ਕਮਾਲ ਕਰਕੇ ਪੂਰੀ ਦੁਨੀਆ ਨੂੰ ਚੌਂਕਾ ਦਿੱਤਾ ਹੈ। ਚੀਨ ਨੇ ਅਠਾਈ ਕਿਲੋਮੀਟਰ ਦਾ ਸਮੁੰਦਰੀ ਕੋਰੀਡੋਰ ਬਣਾਇਆ ਹੈ, ਜਿਸ ਦੇ ਨਾਲ ਦੋ ਘੰਟੇ ਦੀ ਦੂਰੀ ਹੁਣ ਵੀਹ ਮਿੰਟਾਂ ਦੇ ਵਿੱਚ ਮਹਿਜ਼ ਤੈਅ ਹੋਵੇਗੀ। ਚੀਨ ਨੇ ਸ਼ੈਨਜ਼ੈਨ ਜੋਂਗਸ਼ਾਨ ਲਿੰਕ ਦਾ ਉਦਘਾਟਨ ਕੀਤਾ ਹੈ। ਇਹ ਅਠਾਈ ਕਿਲੋਮੀਟਰ ਲੰਬਾ ਇੱਕ ਬਹੁਤ ਹੀ ਸ਼ਾਨਦਾਰ ਸਮੁੰਦਰੀ ਕੋਰੀਡੋਰ ਹੈ, ਜਿਸ ਦੇ ਵਿੱਚ ਸਮੁੰਦਰ ਦੇ ਪਾਣੀ ਦੇ ਅੰਦਰ ਛੇ ਦਸ਼ਮਲਵ ਅੱਠ ਕਿਲੋਮੀਟਰ ਲੰਬੀ ਇੱਕ ਸੁਰੰਗ ਵੀ ਸ਼ਾਮਿਲ ਹੈ। ਇੰਜੀਨੀਅਰਿੰਗ ਦੀ ਬੇਮਿਸਾਲ ਮਿਸਾਲ ਪੇਸ਼ ਕਰਦਾ ਇਹ ਸੀ ਲਿੰਕ ਦੋ ਸ਼ਹਿਰਾਂ ਦੇ ਵਿਚਕਾਰ ਸਫ਼ਰ ਦੇ ਸਮੇਂ ਨੂੰ ਲਗਭਗ ਦੋ ਘੰਟੇ ਤੋਂ ਘਟਾ ਕੇ ਸਿਰਫ ਵੀਹ ਮਿੰਟ ਕਰ ਦਿੰਦਾ ਹੈ, ਜਿਸ ਨਾਲ ਗ੍ਰੇਟਰ ਬੇ ਏਰੀਆ ਦੇ ਵਿੱਚ ਕਨੈਕਟੀਵਿਟੀ ਬਿਹਤਰ ਹੋਵੇਗੀ। ਤੇ ਇਸ ਦੀ ਖਾਸ ਗੱਲ ਇਹ ਹੈ ਕਿ ਇਸ ਕੋਰੀਡੋਰ ਦੇ ਵਿੱਚ ਪਹਿਲਾਂ ਤੋਂ ਤਿਆਰ ਸੁਰੰਗ ਸੈਕਸ਼ਨ ਅਤੇ ਐਡਵਾਂਸ ਵੈਂਟੀਲੇਸ਼ਨ ਸਿਸਟਮ ਲਗਾਇਆ ਗਿਆ ਹੈ। ਤੂਫਾਨਾਂ ਤੇ ਤੇਜ਼ ਲਹਿਰਾਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਕੀਤਾ ਗਿਆ ਇਹ ਲਿੰਕ ਇਨਫਰਾਸਟ੍ਰਕਚਰ ਇਨੋਵੇਸ਼ਨ ਦੇ ਲਈ ਨਵੇਂ ਮਿਆਰ ਕਾਇਮ ਕਰਦਾ ਹੈ। ਉੱਪਰੋਂ ਵੇਖਣ ਤੇ ਇਹ ਲਿੰਕ ਪਾਣੀ ਦੇ ਉੱਪਰ ਉੱਡਦੇ ਹੋਏ ਕਿਸੇ ਵਿਸ਼ਾਲ ਪੰਛੀ ਜਾਂ ਫਿਰ ਸਮੁੰਦਰ ਦੇ ਉੱਪਰ ਉੱਡਦੀ ਪਤੰਗ ਵਰਗਾ ਦਿਖਾਈ ਦਿੰਦਾ ਹੈ। ਤੇ ਇਸ ਲਿੰਕ ਤੇ ਸੁਰੱਖਿਅਤ ਸਫ਼ਰ ਦੇ ਲਈ ਟ੍ਰੈਫਿਕ ਮੈਨੇਜਮੈਂਟ ਨੂੰ ਬਿਹਤਰ ਬਣਾਇਆ ਗਿਆ ਹੈ।
ਜਿਸ ਲਈ ਬਿਗ ਡੇਟਾ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਸਮੇਤ ਕਈ ਆਧੁਨਿਕ ਤਕਨੀਕਾਂ ਦੀ ਵਰਤੋਂ ਵੀ ਕੀਤੀ ਗਈ ਹੈ। ਇਸ ਤੋਂ ਇਲਾਵਾ ਸਮੁੰਦਰ ਦੇ ਹੇਠਾਂ ਬਣੀ ਸੁਰੰਗ ਦੀ ਰੋਜ਼ਾਨਾ ਜਾਂਚ ਦੇ ਲਈ ਇੰਟੈਲੀਜੈਂਟ ਰੋਬੋਟਾਂ ਦੀ ਮਦਦ ਵੀ ਲਈ ਜਾਂਦੀ ਹੈ। ਨਿਊਜ਼ੀਲੈਂਡ ਨੇ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਛੱਬੀ ਦੀ ਆਪਣੀ ਮੁਹਿੰਮ ਦੀ ਸ਼ਾਨਦਾਰ ਸ਼ੁਰੂਆਤ ਜਿੱਤ ਦੇ ਨਾਲ ਕੀਤੀ ਹੈ। ਟੀਮ ਨੇ ਗਰੁੱਪ ਡੀ ਦੇ ਪਹਿਲੇ ਮੈਚ ਦੇ ਵਿੱਚ ਅਫਗਾਨਿਸਤਾਨ ਨੂੰ ਪੰਜ ਵਿਕਟਾਂ ਦੇ ਨਾਲ ਹਰਾਇਆ। ਅਫਗਾਨਿਸਤਾਨ ਨੇ ਚੇਨਈ ਦੇ ਚੇਪੌਕ ਸਟੇਡੀਅਮ ਦੇ ਵਿੱਚ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਵੀਹ ਓਵਰਾਂ ਦੇ ਵਿੱਚ ਛੇ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਬਿਆਸੀ ਦੌੜਾਂ ਬਣਾਈਆਂ। ਜਵਾਬ ਦੇ ਵਿੱਚ ਨਿਊਜ਼ੀਲੈਂਡ ਨੇ ਸਤਾਰਾਂ ਦਸ਼ਮਲਵ ਪੰਜ ਓਵਰਾਂ ਦੇ ਵਿੱਚ ਹੀ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਤਿਰਾਸੀ ਦੌੜਾਂ ਦਾ ਟੀਚਾ ਪ੍ਰਾਪਤ ਕਰ ਲਿਆ। ਇਹ ਟੀ ਟਵੰਟੀ ਵਿਸ਼ਵ ਕੱਪ ਦੇ ਇਤਿਹਾਸ ਦੇ ਵਿੱਚ ਨਿਊਜ਼ੀਲੈਂਡ ਦਾ ਸਭ ਤੋਂ ਵੱਡਾ ਟੀਚਾ ਸੀ। ਇਸ ਤੋਂ ਪਹਿਲਾਂ ਕੀਵੀਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਅਬੂ ਧਾਬੀ 'ਚ ਇੰਗਲੈਂਡ ਖਿਲਾਫ ਇੱਕ ਸੌ ਸਤਾਹਠ ਦੌੜਾਂ ਦਾ ਟੀਚਾ ਸਫਲਤਾਪੂਰਵਕ ਪ੍ਰਾਪਤ ਕੀਤਾ ਸੀ। ਟੀਮ ਦੇ ਲਈ ਓਪਨਰ ਟਿਮ ਸੀਫਰਟ ਨੇ ਅਰਧ ਸੈਂਕੜਾ ਲਗਾਇਆ, ਪੈਂਹਠ ਦੌੜਾਂ ਉਹਨਾਂ ਵੱਲੋਂ ਬਣਾਈਆਂ ਗਈਆਂ ਤੇ ਮੁਜੀਬ ਉਰ ਰਹਿਮਾਨ ਨੇ ਅਫਗਾਨਿਸਤਾਨ ਦੇ ਲਈ ਸਭ ਤੋਂ ਵੱਧ ਵਿਕਟਾਂ ਹਾਸਲ ਕੀਤੀਆਂ ਨੇ, ਦੋ ਵਿਕਟਾਂ ਉਹਨਾਂ ਵੱਲੋਂ ਲਈਆਂ ਗਈਆਂ। ਰਾਸ਼ਿਦ ਖਾਨ, ਮੁਹੰਮਦ ਨਬੀ ਅਤੇ ਅਜ਼ਮਤੁੱਲਾ ਉਮਰਜ਼ਈ ਨੇ ਇੱਕ ਇੱਕ ਵਿਕਟ ਹਾਸਲ ਕੀਤੀ ਹੈ। ਕੇਂਦਰ ਸਰਕਾਰ ਨੇ ਪੀਜੀਆਈ ਚੰਡੀਗੜ੍ਹ ਵਿਖੇ ਸਥਾਪਿਤ ਵਿਗਿਆਨਕ ਸਹਾਇਤਾ ਸਮੂਹ ਦੁਆਰਾ ਇੱਕ ਵਿਲੱਖਣ ਪਹਿਲਕਦਮੀ ਦੀ ਸ਼ਲਾਘਾ ਕੀਤੀ ਹੈ। ਪੀਜੀਆਈ ਨੇ ਤੰਬਾਕੂ ਟੈਸਟਿੰਗ ਲੈਬਾਂ ਦੇ ਲਈ ਗੁੱਡ ਲੈਬੋਰੇਟਰੀ ਪ੍ਰੈਕਟਿਸ ਉੱਤੇ ਇੱਕ ਸਰਟੀਫਿਕੇਟ ਕੋਰਸ ਸ਼ੁਰੂ ਕੀਤਾ ਹੈ। ਇਹ ਦੁਨੀਆ ਦਾ ਪਹਿਲਾ ਅਜਿਹਾ ਕੋਰਸ ਦੱਸਿਆ ਗਿਆ ਹੈ ਜੋ ਵਿਸ਼ੇਸ਼ ਤੌਰ ਤੇ ਤੰਬਾਕੂ ਟੈਸਟਿੰਗ ਲੈਬਾਂ ਦੇ ਲਈ ਤਿਆਰ ਕੀਤਾ ਗਿਆ ਹੈ। ਸਿਹਤ ਮੰਤਰਾਲੇ ਦੇ ਅਧਿਕਾਰੀ ਨੇ ਕਿਹਾ ਕਿ ਇਹ ਕੋਰਸ ਤੰਬਾਕੂ ਟੈਸਟਿੰਗ ਲੈਬ ਵਰਕਰਾਂ ਨੂੰ ਸਹੀ ਟੈਸਟਿੰਗ ਦੇ ਵਿੱਚ ਸਿਖਲਾਈ ਦੇਵੇਗਾ ਅਤੇ ਇਹ ਤੰਬਾਕੂ ਨੀਤੀ ਬਣਾਉਣ ਦੇ ਲਈ ਸਹੀ ਅਤੇ ਭਰੋਸੇਮੰਦ ਜਾਣਕਾਰੀ ਵੀ ਪ੍ਰਦਾਨ ਕਰੇਗਾ। ਪੀਜੀਆਈ ਦੀ ਪ੍ਰੋਫੈਸਰ ਅਤੇ ਐਸਐਸਜੀ ਦੇ ਕੋਆਰਡੀਨੇਟਰ ਨੇ ਇਹ ਵੀ ਦੱਸਿਆ ਕਿ ਇਸ ਕੋਰਸ ਦੇ ਲਈ ਨਿਯਮ ਅਤੇ ਦਿਸ਼ਾ ਨਿਰਦੇਸ਼ ਦੇਸ਼ ਦੇ ਪ੍ਰਮੁੱਖ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਵਿਕਸਿਤ ਕੀਤੇ ਗਏ ਨੇ। ਇਹ ਤੰਬਾਕੂ ਉਤਪਾਦਾਂ ਦੇ ਵਿੱਚ ਨੁਕਸਾਨਦੇਹ ਪਦਾਰਥਾਂ ਦੀ ਸਹੀ ਜਾਂਚ ਨੂੰ ਸਮਰੱਥ ਬਣਾਏਗਾ ਤੇ ਇਹ ਕੋਰਸ ਦੇਸ਼ ਦੀਆਂ ਚਾਰ ਮੌਜੂਦਾ ਰਾਸ਼ਟਰੀ ਤੰਬਾਕੂ ਟੈਸਟਿੰਗ ਲੈਬਾਂ ਨੂੰ ਮਜ਼ਬੂਤ ਕਰੇਗਾ ਤੇ ਹੋਰ ਲੈਬਾਂ ਨੂੰ ਹੋਰ ਵਿਕਸਿਤ ਵੀ ਕਰੇਗਾ। ਇਹ ਕੋਰਸ ਸਮੂਹ ਚਰਚਾਵਾਂ ਅਤੇ ਉਦਾਹਰਨਾਂ ਦੇ ਰਾਹੀਂ ਸਰਲ ਸਰਲ ਭਾਸ਼ਾ ਦੇ ਵਿੱਚ ਪੜ੍ਹਾਇਆ ਜਾਏਗਾ, ਜਿਸ ਨਾਲ ਲੈਬ ਵਰਕਰਾਂ ਨੂੰ ਸਿੱਧਾ ਲਾਭ ਮਿਲੇਗਾ।
ਦੇਸ਼ ਦੇ ਵਿੱਚ ਔਰਤਾਂ ਦੀ ਸਿਹਤ ਲਈ ਕੈਂਸਰ ਦਾ ਸੰਕਟ ਹੁਣ ਹੋਰ ਡੂੰਘਾ ਹੁੰਦਾ ਜਾ ਰਿਹਾ ਹੈ। ਸਿਹਤ ਰਾਜ ਮੰਤਰੀ ਨੇ ਰਾਜ ਸਭਾ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਪੱਚੀ ਦੇ ਵਿਚਕਾਰ ਛਾਤੀ ਦੇ ਕੈਂਸਰ ਦੇ ਨਵੇਂ ਮਾਮਲਿਆਂ ਅਤੇ ਮੌਤਾਂ ਦੇ ਵਿੱਚ ਲਗਭਗ ਤੇਰਾਂ ਫੀਸਦ ਦਾ ਮਹੱਤਵਪੂਰਨ ਵਾਧਾ ਦਰਜ ਕੀਤਾ ਗਿਆ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਛਾਤੀ ਦੇ ਕੈਂਸਰ ਦੇ ਨਵੇਂ ਮਾਮਲਿਆਂ ਦੀ ਅਨੁਮਾਨਿਤ ਗਿਣਤੀ ਦੋ ਲੱਖ ਚਾਲੀ ਹਜ਼ਾਰ ਤੋਂ ਵੱਧ ਹੋਣ ਦਾ ਅਨੁਮਾਨ ਹੈ, ਜੋ ਸਿਹਤ ਪ੍ਰਣਾਲੀ ਦੇ ਲਈ ਇੱਕ ਵੱਡੀ ਚੁਣੌਤੀ ਹੈ। ਅੰਡਕੋਸ਼ ਕੈਂਸਰ ਸਭ ਤੋਂ ਖਤਰਨਾਕ ਸਾਬਿਤ ਹੋ ਰਿਹਾ ਹੈ, ਜਿਸ ਦੀ ਮੌਤ ਦਰ ਲਗਭਗ ਇਕਾਹਠ ਫੀਸਦ ਹੈ। ਸਰਵਾਈਕਲ ਕੈਂਸਰ ਦੇ ਲਈ ਮੌਤ ਦਰ ਚੁਰੰਜਾ ਫੀਸਦ ਹੈ ਅਤੇ ਛਾਤੀ ਦੇ ਕੈਂਸਰ ਦੇ ਲਈ ਤਰਤਾਲੀ ਫੀਸਦ ਹੈ। ਉੱਤਰ ਪ੍ਰਦੇਸ਼, ਮਹਾਰਾਸ਼ਟਰ, ਮੱਧ ਪ੍ਰਦੇਸ਼, ਬੰਗਾਲ ਅਤੇ ਰਾਜਸਥਾਨ ਦੇ ਵਿੱਚ ਕੈਂਸਰ ਦੇ ਕੇਸਾਂ ਦੀ ਸਭ ਤੋਂ ਵੱਧ ਗਿਣਤੀ ਹੈ। ਇਸ ਦੌਰਾਨ ਬਿਹਾਰ ਅਤੇ ਛੱਤੀਸਗੜ੍ਹ ਦੇ ਵਿੱਚ ਸਭ ਤੋਂ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ ਤੇ ਨਵੇਂ ਮਾਮਲਿਆਂ ਦੇ ਵਿੱਚ ਲਗਭਗ ਇੱਕੀ ਤੋਂ ਬਾਈ ਫੀਸਦ ਅਤੇ ਮੌਤਾਂ ਦੇ ਵਿੱਚ ਲਗਭਗ ਵੀਹ ਫੀਸਦ ਵਾਧਾ ਦਰਜ ਕੀਤਾ ਗਿਆ ਹੈ। ਕੇਂਦਰੀ ਮੰਤਰੀ ਨੇ ਕਿਹਾ ਕਿ ਸਰਕਾਰ ਤੀਹ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਦੀ ਲਾਜ਼ਮੀ ਜਾਂਚ ਤੇ ਜ਼ੋਰ ਦੇ ਰਹੀ ਹੈ, ਤਾਂ ਜੋ ਬਿਮਾਰੀ ਦਾ ਜਲਦੀ ਪਤਾ ਲਗਾਇਆ ਜਾ ਸਕੇ। ਫਿਲਹਾਲ ਅੱਜ ਦੀਆਂ ਖਾਸ ਖਬਰਾਂ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।